ਸੰਗਰੂਰ ਵਿਖੇ ਨੰਬਰਦਾਰ ਯੂਨੀਅਨ ਪੰਜਾਬ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਸੂਬਾ ਪ੍ਰਧਾਨ ਨੰਬਰਦਾਰ ਯੂਨੀਅਨ ਅਤੇ ਪੰਜਾਬ ਦੇ ਡੈਲੀਗੇਟ ਆਏ, ਜਿਸ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਨੰਬਰਦਾਰ ਯੂਨੀਅਨ ਦੇ ਸਾਰੇ ਸਾਥੀ ਮੌਜੂਦ ਰਹੇ। ਯੂਨੀਅਨ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਮੀਟਿੰਗਾਂ ਸ਼ੁਰੂ ਕੀਤੀਆਂ ਗਈਆਂ। ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਹੁਣ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਸੇ ਤਰ੍ਹਾਂ ਦੀ ਹੀ ਮੀਟਿੰਗਾਂ ਕਰਾਂਗੇ। ਯੂਨੀਅਨ ਦੇ ਪ੍ਰਧਾਨ ਦੇ ਵੱਲੋਂ ਆਖਿਆ ਗਿਆ ਕਿ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੂੰ ਅਸੀਂ ਚੰਡੀਗੜ੍ਹ ਦੇ ਵਿੱਚ ਆਪਣੀਆਂ ਮੰਗਾਂ ਦੇ ਲਈ ਮੰਗ ਪੱਤਰ ਦੇ ਕੇ ਆਏ ਹਾਂ। ਜੇਕਰ ਮੰਗਾਂ ਜਲਦ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਅਸੀਂ ਪੰਜਾਬ ਸਰਕਾਰ ਵਿਰੁੱਧ ਵੱਡਾ ਮੋਰਚਾ ਖੋਲ੍ਹਾਂਗੇ।
ਮੈਂ ਗੁਰਪਾਲ ਸਿੰਘ ਸਮਰਾ, ਪੰਜਾਬ ਲੰਬੜਦਾਰ ਯੂਨੀਅਨ ਪ੍ਰਧਾਨ। ਅਸੀਂ ਅੱਜ ਦੀ ਜਿਹੜੀ ਮੀਟਿੰਗ ਸੰਗਰੂਰ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਰੱਖੀ ਆ, ਬਹੁਤ ਹੀ ਸ਼ਲਾਘਾਯੋਗ ਹੈ, ਜਿੱਦਾਂ ਬੜਾ ਤਕੜਾ ਇਕੱਠ ਇਹਨਾਂ ਨੇ ਕੀਤਾ ਹੈਗਾ। ਜੇ ਸਾਡੇ ਨਵੇਂ ਨਿਯੁਕਤ ਕੀਤੇ ਹੋਏ ਪ੍ਰਧਾਨ ਸਾਹਿਬ ਕਮਲਜੀਤ ਸਿੰਘ, ਇਹਨਾਂ ਦੀ ਰਹਿਨੁਮਾਈ ਦੇ ਥੱਲੇ ਅੱਜ ਦੀ ਜਿਹੜੀ ਮੀਟਿੰਗ ਸੀਗੀ ਸਾਰੀ ਇੱਥੇ ਹੋਈ ਆ, ਜਿਹਦੇ ਵਿੱਚ ਸਾਡੇ ਪੰਜਾਬ ਬਾਡੀ ਦੇ ਕਾਫੀ ਸਿਰਕੱਢ ਬੰਦੇ ਪੰਜ ਸੱਤ ਜਿਹੜੇ ਅਸੀਂ ਇੱਧਰ ਅਹ, ਮਾਲਵੇ ਦੇ ਕ- ਇੱਥੇ ਆਏ ਆ ਔਰ ਸਾਡੀਆਂ ਖਾਸ ਜਿਹੜੀਆਂ ਮੰਗਾਂ ਆ, ਉਹਨਾਂ ਲਈ ਸੰਘਰਸ਼ ਅਸੀਂ ਸ਼ੁਰੂ ਕੀਤਾ ਹੈ। ਸਾਡੀਆਂ ਦੋ ਮੰਗਾਂ ਇਹਨਾਂ ਨੇ ਮੈਨੀਫੈਸਟੋ ਜਿਹੜੀਆਂ ਪਾਈਆਂ ਸੀਗੀਆਂ, ਇੱਕ ਪਿਤਾ ਪੁਰਖੀ ਤੇ ਇੱਕ ਸੀਗਾ ਮਾਣ ਭੱਤਾ। ਇਹ ਸਾਨੂੰ ਇਹਨਾਂ ਨੇ ਜਦੋਂ ਇਲੈਕਸ਼ਨ ਸੀ ਉਸ ਵੇਲੇ ਤੇਰਾਂ ਨੁਕਾਤੀ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਇੱਥੇ ਸੰਗਰੂਰ ਹੀ ਭਗਵੰਤ ਮਾਨ ਤੇ ਕੇਜਰੀਵਾਲ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਵੀ ਜਦੋਂ ਸਾਡੀ ਸਰਕਾਰ ਬਣ ਗਈ ਤੇ ਅਸੀਂ ਇਹ ਦੋਵੇਂ ਤੁਹਾਡੀਆਂ ਜਿਹੜੀਆਂ ਮੰਗਾਂ ਆ ਉਹ ਪੂਰੀਆਂ ਕਰਾਂਗੇ। ਲੇਕਿਨ ਚਾਰ ਸਾਲ ਬੀਤ ਗਏ ਆ, ਹਾਲੇ ਤੱਕ ਇਹਨਾਂ ਨੇ ਸਾਡਾ ਕੋਈ ਕੋਈ ਮੰਗ ਨਹੀਂ ਹਾਲੇ ਤੱਕ ਇਹਨਾਂ ਨੇ ਪੂਰੀ ਨਹੀਂ ਕੀਤੀ। ਕੱਲ੍ਹ ਵੀ ਮੈਂ ਚੰਡੀਗੜ੍ਹ ਜਾ ਕੇ ਆਇਆ, ਅਮਨ ਅਰੋੜੇ ਦੇ ਨਾਲ ਜਿਹੜਾ ਪ੍ਰਧਾਨ ਆ, ਪ੍ਰਧਾਨ ਵੀ ਆ, ਮੰਤਰੀ ਵੀ ਆ, ਉਹਦੇ ਨਾਲ ਮੀਟਿੰਗ ਸਾਡੀ ਹੋਈ ਆ ਔਰ ਉਹਨੇ ਵੀ ਭਰੋਸਾ ਦਿੱਤਾ ਵੀ ਅਸੀਂ ਬਹੁਤ ਜਲਦੀ ਤੋਂ ਜਲਦੀ ਸੀਐਮ ਦੇ ਨਾਲ ਮੀਟਿੰਗ ਤੁਹਾਡੀ ਕਰਾ ਕੇ ਇਹ ਕਰਾਂਗੇ ਮੰਗਾਂ ਪੂਰੀਆਂ। ਫਿਰ ਸੀਐਮ ਹਾਊਸ ਦੇ ਵਿੱਚ ਵੀ ਅਸੀਂ ਆਪਣਾ ਮੰਗ ਪੱਤਰ ਜਿਹੜਾ ਉਹ ਦੇ ਕੇ ਆਏ ਆ ਔਰ ਸਾਨੂੰ ਉਮੀਦ ਆ ਕਿ ਜੇ ਸਾਡਾ ਇਹ ਦੋਵੇਂ ਮੰਗਾਂ ਸਾਡੀਆਂ ਇਹ ਮੰਨ ਲੈਣ ਤਾਂ ਉਹ ਅਸੀਂ ਫਿਰ ਗਾਂਹ ਜਿੱਦਾਂ ਅੱਗੇ ਇਹਨਾਂ ਦੀ ਮਦਦ ਕੀਤੀ ਆ, ਇਸੇ ਤਰ੍ਹਾਂ ਹੀ ਸ- ਗਾਹਾਂ ਅ, ਸਰਕਾਰ ਜਦੋਂ ਵੋਟਾਂ ਪੈਣਗੀਆਂ ਸਤਾਈ ਦੇ ਵਿੱਚ ਫਿਰ ਮਦਦ ਕਰ ਸਕਦੇ, ਨਹੀਂ ਤਾਂ ਅਦਰਵਾਈਜ਼ ਜੇ ਸਾਡੀ ਨਹੀਂ ਮੰਗਾਂ ਮੰਨਦੇ ਫਿਰ ਅਸੀਂ ਇੱਕ ਪੂਰਾ ਜਿੱਦਾਂ ਹੁਣ ਸਾਡੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਸ਼ੁਰੂ ਕੀਤੀਆਂ ਹੈਗੀਆਂ, ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਕਰਕੇ ਇੱਕ ਬਹੁਤ ਤਕੜਾ ਇਕੱਠ ਜਿਹੜਾ ਉਹ ਪੰਜਾਬ ਲੈਵਲ ਦਾ ਅਸੀਂ ਕਰਾਂਗੇ ਔਰ ਇਹਨਾਂ ਨੂੰ ਆਪਣੇ ਜਿਹੜਾ ਸਾਡੀ ਸ਼ਕਤੀ ਆ ਲੰਬੜਦਾਰਾਂ ਦੀ ਜਿਹੜੀ ਉਹ ਪੂਰੀ ਇਹਨਾਂ ਨੂੰ ਦਿਖਾਲਾਂਗੇ। ਤਾਂ ਸਰਕਾਰ ਜਿਹੜੀ ਆ ਉਹ ਫਿਰ ਇਹ ਜੇ ਜੇ ਨਹੀਂ ਸਾਡੀਆਂ ਮੰਗਾਂ ਮੰਨਦੀ ਤਾਂ ਜੋ ਇਹ ਨੁਕਸਾਨ ਵੋਟ ਵੋਟ ਦਾ ਹੋਇਆ ਉਹ ਜੋ ਸਰਕਾਰ ਜ਼ਿੰਮੇਵਾਰ ਆ, ਤਾਂ ਕਿ ਕਿਉਂਕਿ ਲੰਬੜਦਾਰਾਂ ਦੇ ਮਨ ਦੇ ਵਿੱਚ ਰੋਸ ਆ, ਚਾਰ ਸਾਲ ਹੋ ਗਏ ਸਾਡੇ ਲਈ ਕੁਛ ਨਹੀਂ ਇਹਨਾਂ ਨੇ ਕੀਤਾ ਹੈਗਾ। ਜਿਹੜੇ ਚੌਂਕੀਦਾਰ ਆ ਉਹਨਾਂ ਨੂੰ ਸਾਡੇ ਬਰੋਬਰ ਇਹਨਾਂ ਨੇ ਕਰ ਦਿੱਤਾ, ਜਿੱਦਾਂ ਪੰਦਰਾਂ ਸੌ ਲੰਬੜਦਾਰ ਦੀ ਤਨਖਾਹ, ਮਾਣ ਭੱਤਾ ਇਹਦਾ ਪੰਦਰਾਂ ਸੌ ਉਹਨਾਂ ਦਾ ਕਰ ਦਿੱਤਾ। ਇੱਕ ਚੌਂਕੀਦਾਰ ਤੇ ਇੱਕ ਲੰਬੜਦਾਰ ਦਾ ਬਹੁਤ ਵੱਡਾ ਫਰਕ ਆ ਜਿੱਦਾਂ। ਇਸ ਕਰਕੇ ਹੈ ਤਾਂ ਸਾਡੇ ਵੀ ਉਹ ਭਰਾ ਹੀ ਆ, ਪਰ ਇਹਨਾਂ ਨੇ ਉਹ ਬਹੁਤ ਕੀਤਾ ਜਿੱਦਾਂ ਵੀ ਲੰਬੜਦਾਰਾਂ ਨੂੰ ਇਗਨੋਰ ਕਰਕੇ, ਤੇ ਲੰਬੜਦਾਰਾਂ ਦੀਆਂ ਜਿਹੜੀਆਂ ਮੰਗਾਂ ਸੀ ਉਹ ਨਹੀਂ ਹਾਲੇ ਪੂਰੀਆਂ ਕੀਤੀਆਂ। ਸੋ ਸਾਡਾ ਸੰਘਰਸ਼ ਜਿਹੜਾ ਅੱਜ ਤੋਂ ਸ਼ੁਰੂ ਆ, ਸਾਰੇ ਜ਼ਿਲ੍ਹਿਆਂ ਦੀਆਂ ਅਸੀਂ ਮੀਟਿੰਗਾਂ ਕਰ ਕਰਕੇ ਤੇ ਬਾਅਦ ਚ ਜੇ ਸਾਡਾ ਕੋਈ ਨਹੀਂ ਸਿਰੇ 'ਚ ਕੰਮ ਚੜ੍ਹਦਾ ਤੇ ਇੱਕ ਪੰਜਾਬ ਲੈਵਲ ਦੀ ਰੈਲੀ ਕਰਕੇ ਅਸੀਂ ਇਹਨਾਂ ਨੂੰ ਆਪਣਾ ਪ੍ਰਦਰਸ਼ਨ ਕਰਕੇ ਸਰਕਾਰ ਦੇ ਖਿਲਾਫ ਚੱਲਾਂਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ।
ਕੀ ਨਾਮ ਆ ਜੀ ਤੇ ਕਿਹੜੀ ਯੂਨੀਅਨ ਆ?
ਮੈਂ ਗੁਰਦਰਸ਼ਨ ਸਿੰਘ ਨੰਬਰਦਾਰ ਗਲੌਲੀ, ਪੰਜਾਬ ਨੰਬਰਦਾਰ ਯੂਨੀਅਨ ਛੇ ਸੌ ਤਰਤਾਲੀ। ਅੱਜ ਵਿਸ਼ੇਸ਼ ਤੌਰ ਤੇ ਸਰ ਕਰਮਜੀਤ ਸਿੰਘ ਨੇ, ਜਿਹੜੇ ਸਾਡੇ ਨਵੇਂ ਪ੍ਰਧਾਨ ਬਣੇ ਨੇ, ਉਹਨਾਂ ਨੇ ਪੰਜਾਬ ਟੀਮ ਨੂੰ ਅਤੇ ਸਾਡੇ ਪ੍ਰਧਾਨ ਸਰ ਗੁਰਪਾਲ ਸਿੰਘ ਸਮਰਾ ਜੀ ਦੀ ਰਹਿਨਮਾਈ ਦੇ ਹੇਠ ਅੱਜ ਇੱਥੇ ਬਹੁਤ ਵੱਡਾ ਇਕੱਠ ਕੀਤਾ ਅਤੇ ਇਸ ਇਕੱਠ ਦੇ ਵਿੱਚ ਨੰਬਰਦਾਰ ਯੂਨੀਅਨ ਛੇ ਸੌ ਤਰਤਾਲੀ ਦੇ ਜਿੰਨੇ ਵੀ ਇੱਥੇ ਬੁਲਾਰੇ ਬੋਲੇ ਨੇ ਜਾਂ ਮਤਲਬ ਜਿੰਨੇ ਵੀ ਇੱਥੇ ਇਕੱਠ ਹੋਇਆ ਹੈ, ਸਭ ਤੋਂ ਜ਼ਿਆਦਾ ਜਿਹੜਾ ਜ਼ੋਰ ਦਿੱਤਾ ਗਿਆ ਇਹੋ ਹੀ ਦਿੱਤਾ ਗਿਆ, ਕਿਉਂਕਿ ਇਸ ਜ਼ਿਲ੍ਹੇ ਨਾਲ ਸੰਬੰਧਿਤ ਮੁੱਖ ਮੰਤਰੀ ਸਾਹਿਬ ਨੇ, ਇਸ ਜ਼ਿਲ੍ਹੇ ਨਾਲ ਜਲੰਧਰ ਜਿਹੜੇ ਇਸ ਦੇ ਪ੍ਰਧਾਨ ਨੇ ਅਮਨ ਅਰੋੜਾ ਜੀ, ਜਿਹਦੇ ਨਾਲ ਸਾਡੀ ਕੱਲ੍ਹ ਮੀਟਿੰਗ ਵੀ ਹੋਈ ਹੈ, ਇਸ ਜ਼ਿਲ੍ਹੇ ਦੇ ਨਾਲ ਹੀ ਜਿਹੜੇ ਖਜ਼ਾਨਾ ਮੰਤਰੀ ਨੇ, ਸਾਰੇ ਦੇ ਸਾਰੇ ਜਿਹੜੇ ਮੰਤਰੀ ਨੇ, ਮੁੱਖ ਮੰਤਰੀ ਨੇ ਇਸ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਨੇ, ਕਿਉਂਕਿ ਇਹੋ ਹੀ ਜ਼ਿਲ੍ਹਾ ਅਸੀਂ ਇਸ ਕਰਕੇ ਚੁਣਿਆ। ਤੇ ਸਰਦਾਰ ਕਰਮਜੀਤ ਸਿੰਘ ਜੀ ਦੀ ਪ੍ਰਧਾਨਗੀ ਦੇ ਹੇਠ ਇਹ ਜਿਹੜੀ ਮੀਟਿੰਗ ਹੋਈ ਹੈ, ਇਹਦੇ ਵਿੱਚ ਇਹ ਜ਼ੋਰ ਦਿੱਤਾ ਗਿਆ, ਕਿਉਂਕਿ ਤੇਰਾਂ ਨਕਾਤੀ ਪ੍ਰੋਗਰਾਮ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਸਾਡੀਆਂ ਇਹ ਦੋ ਮੁੱਖ ਜਿਹੜੀਆਂ ਮੰਗਾਂ ਸਨ ਉਹ ਪਾਈਆਂ ਸਨ, ਪਰ ਉਹ ਲਗਾਤਾਰ ਚਾਰ ਸਾਲ ਸਾਡੇ ਮੀਟਿੰਗਾਂ ਕਰਨ ਦੇ ਬਾਵਜੂਦ ਸਾਡੀ ਜਿਹੜੀ ਇਹਨਾਂ ਮੰਗਾਂ ਨੂੰ ਬੋਰ ਨਹੀਂ ਪਿਆ। ਜੇ ਇਸੇ ਤਰ੍ਹਾਂ ਹੀ ਇਹ ਚੱਲਦਾ ਰਿਹਾ ਤੇ ਮੇਰਾ ਖਿਆਲ ਹੈ ਹੁਣ ਕੱਲ੍ਹ ਇਹਨਾਂ ਨੇ ਸਾਨੂੰ ਹਾਂ ਭਰੀ ਏ, ਤੇ ਇਸ ਦੇ ਚੱਲਦਿਆਂ ਜੇ ਕੋਈ ਮਤਲਬ ਸਾਡੀਆਂ ਮੰਗਾਂ ਲਈ ਧਿਆਨ ਨਾ ਦਿੱਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਸਾਰੇ ਪੰਜਾਬ ਦੇ ਵਿੱਚ ਲਾਮਬੰਦ ਕਰਕੇ, ਜਿਵੇਂ ਅੱਜ ਸੰਗਰੂਰ ਤੋਂ ਸਾਡੀਆਂ ਮੀਟਿੰਗਾਂ ਸ਼ੁਰੂ ਹੋਈਆਂ ਨੇ, ਤਾਂ ਆਉਣ ਵਾਲੀ ਸਤਾਈ ਦੇ ਵਿੱਚ ਜਿਹੜਾ ਇਹ ਖਮਿਆਜਾ ਇਸ ਸਰਕਾਰ ਨੂੰ ਭੁਗਤਣਾ ਪੈ ਸਕਦਾ ਹੈ।
ਕੀ ਨਾਮ ਆ ਜੀ ਆਪਣਾ?
ਰਿਸ਼ਪਾਲ ਸਿੰਘ ਕੁਲਾਰ ਜੀ, ਸੂਬਾ ਸਕੱਤਰ, ਪੰਜਾਬ ਜਨਰਲ ਯੂਨੀਅਨ, ਪੰਜਾਬ ਨੰਬਰਦਾਰ ਯੂਨੀਅਨ ਰਜਿਸਟਰਡ ਛੇ ਸੌ ਤਰਤਾਲੀ।
ਕਿਸ ਮੁੱਦੇ ਨੂੰ ਲੈ ਕੇ ਜੋ ਅੱਜ ਸੰਗਰੂਰ ਦੇ ਵਿੱਚ ਮੀਟਿੰਗ ਕੀਤੀ ਗਈ ਆ?
ਮੁੱਦੇ ਨੰਬਰਦਾਰਾਂ ਦੇ ਮੇਨ ਜਿਹੜੇ ਆ ਦੋ ਹੀ ਆ, ਬਾਕੀ ਤੇ ਵੈਸੇ ਤਾਂ ਹੋਰ ਵੀ ਮੁੱਦੇ ਹੈਗੇ ਆ, ਪਰ ਦੋ ਮੁੱਦਿਆਂ ਨੂੰ ਲੈ ਕੇ, ਜਿਵੇਂ ਮਾਣ ਭੱਤਾ ਤੇ ਪਿਤਾ ਪੁਰਖੀ ਨੰਬਰਦਾਰੀ ਨੂੰ ਲੈ ਕੇ ਅੱਜ ਇੱਥੇ ਜਿਹੜੀ ਮੀਟਿੰਗ ਕੀਤੀ ਗਈ ਆ। ਸੋ ਮੀਟਿੰਗ ਦੇ ਵਿੱਚ ਸਾਡੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪੰਜਾਬ ਬਾਡੀ ਦੇ ਅਹੁਦੇਦਾਰ ਵੀ ਪੁੱਜੇ। ਸੋ ਇਸ ਮੀਟਿੰਗ ਦੇ ਵਿੱਚ ਸਾਰਿਆਂ ਨੇ ਫੈਸਲਾ ਇਹੀ ਕੀਤਾ ਆ ਕਿ ਜੇ ਸਰਕਾਰ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਨੰਬਰਦਾਰਾਂ ਦੀਆਂ ਜਿਹੜੀਆਂ ਦੋ ਮੰਗਾਂ ਨੇ, ਜੇ ਮਾਣ ਭੱਤੇ ਵਿੱਚ ਵਾਧਾ ਤੇ ਪਿਤਾ ਪੁਰਖੀ ਨੰਬਰਦਾਰੀ ਜੇ ਕਰ ਦਿੰਦੀ ਆ ਤੇ ਵੈਲ ਗੁੱਡ, ਜਿੱਦਾਂ ਪਹਿਲਾਂ ਮਦਦ ਕੀਤੀ ਇਦਾਂ ਹੀ ਕਰਾਂਗੇ, ਨਹੀਂ ਤੇ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਜਿਵੇਂ ਵੋਟਾਂ ਮੰਗਣ ਆਉਣਗੇ ਤੇ ਸਾਰੇ ਨੰਬਰ ਅੱਗੋਂ ਜਿਹੜਾ ਉਹਨਾਂ ਨੂੰ ਪੁੱਛਣਗੇ ਵੀ ਸਾਡਾ ਕੀਤਾ ਕੀ ਆ, ਜੇ ਕੀਤਾ ਤੇ ਵੋਟਾਂ ਲੈ ਲਓ, ਨਹੀਂ ਤੇ ਬੇਰੰਗ ਮੋੜਨਗੇ। ਸੋ ਇਹਨਾਂ ਨੂੰ ਕੁਝ ਵੀ ਮਿਲਣ ਵਾਲਾ ਨਹੀਂ ਹੈਗਾ ਦੋ ਹਜ਼ਾਰ ਸਤਾਈ ਤੋਂ ਬਾਅਦ ਜੇ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੇ ਤੇ।